ਕਿੱਥੋਂ ਤੱਕ?
ਸੋਫਾ ਸ਼ੁਰੂ ਹੋ ਕੇ ਨੌ ਹਜ਼ਾਰ ਤੋਂ ਸ਼ੁਰੂ ਹੋ ਕੇ ਜੀ ਲੱਖ ਸਵਾ ਲੱਖ ਰੁਪਏ ਤੱਕ ਸੋਫਾ।
ਹੂੰ
ਬੈੱਡ ਹੈਗਾ ਆਪਣੇ ਕੋਲ ਦਸ ਹਜ਼ਾਰ ਤੋਂ ਸ਼ੁਰੂ ਹੋ ਕੇ ਜੀ ਵੀਹ ਹਜ਼ਾਰ ਤੱਕ ਬੈੱਡ ਆਪਣੇ ਕੋਲੇ।
ਹੂੰ ਸੱਜਣੋ, ਜਿਹੜੀ ਵੀਡੀਓ ਮੈਂ ਲੈ ਕੇ ਆਇਆ ਨਾ, ਇਸ ਫੈਕਟਰੀ ਦੇ ਵਿੱਚੋਂ ਤੁਸੀਂ ਕੋਈ ਵੀ ਬੰਦਾ, ਜਿਹੜਾ ਕੋਈ ਵੀ ਬੰਦਾ ਨਾ, ਉਹ ਫਰਨੀਚਰ ਦਾ ਸੁਪਨਾ ਪੂਰਾ ਕਰ ਸਕਦਾ ਆਪਦਾ। ਸਭ ਤੋਂ ਪਹਿਲੀ ਗੱਲ ਤਾਂ ਬਜਾਜ ਕਾਰਡ ਤੇ ਵੀ ਇੱਥੇ ਫਰਨੀਚਰ ਮਿਲ ਜਾਂਦਾ, ਮਤਲਬ ਤੁਸੀਂ ਆਸਾਨ ਜੀਆਂ ਛੋਟੀਆਂ-ਛੋਟੀਆਂ ਕਿਸ਼ਤਾਂ ਦੇ ਕੇ ਵੀ ਫਰਨੀਚਰ ਲੈ ਸਕਦੇ ਆ। ਤੇ ਜਿਹੜਾ ਦੂਜੀ ਗੱਲ ਇਹ ਆ ਵੀ ਇਸ ਫੈਕਟਰੀ ਦੇ ਵਿੱਚੋਂ ਫਰਨੀਚਰ ਮਿਲ ਬਹੁਤ ਘੱਟ ਰੇਟ ਤੇ ਜਾਂਦਾ। ਇਸ ਫੈਕਟਰੀ ਦੇ ਵਿੱਚੋਂ ਲੁਧਿਆਣੇ, ਖੰਨੇ, ਚੰਡੀਗੜ੍ਹ, ਪਟਿਆਲਾ ਇਧਰਲੇ ਪਾਸੇ ਨੂੰ ਵੀ ਫਰਨੀਚਰ ਜਾਂਦਾ ਏ। ਸ਼ੇਰਪੁਰੇ ਦੇ ਵਿੱਚ ਆ, ਸ਼ੇਰਪੁਰਾ ਜਿਹੜਾ ਧੂਰੀ ਕੋਲੇ ਆ, ਐਵੇਂ ਆ ਨਾ ਮਾਨੋ? ਕਿਹੜਾ ਸ਼ੇਰਪੁਰਾ ਆਂਦੇ?
ਸ਼ੇਰਪੁਰ ਥਾਣਾ ਜੀ, ਸ਼ੇਰਪੁਰ ਥਾਣਾ ਜੀ।
ਸ਼ੇਰਪੁਰ ਥਾਣਾ, ਸ਼ੇਰਪੁਰ ਥਾਣੇ ਦੇ ਵਿੱਚ ਆਪਾਂ ਖੜੇ ਆ।
ਹਾਂਜੀ
ਤਾਂ ਇੱਥੇ ਇਹ ਇਹ ਮਤਲਬ ਫਰਨੀਚਰ ਦੀ ਹੱਬ ਆ। ਇੱਥੇ ਵੀ ਫਰਨੀਚਰ ਇਸ ਫੈਕਟਰੀ ਦੇ ਵਿੱਚ ਬਹੁਤ ਬਣ ਕੇ ਕਾਫੀ ਦੂਰ ਤੱਕ ਪੰਜਾਬ ਦੇ ਵਿੱਚ ਜਾਂਦਾ। ਸ਼ੁਰੂ ਕਰੀਏ ਰੇਟ ਫਿਰ ਦੱਸ ਦਈਏ ਕਿੰਨੇ, ਮਤਲਬ ਮੈਂ ਤੁਹਾਨੂੰ ਸਹੀ ਗੱਲ ਦੱਸਾਂ, ਕਿੰਨੇ ਕੁ ਤੋਂ ਸੋਫਾ ਸ਼ੁਰੂ ਹੋ ਜਾਊਗਾ?
ਹਾਂਜੀ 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 ਦੱਸ ਦਿਓ ਜੀ।
ਜੇ ਆਪਾਂ ਇੱਕ ਆਮ ਬੰਦੇ ਦੇ ਘਰੇ ਰੱਖਣ ਵਾਲਾ ਸੋਫਾ ਕਿੱਥੋਂ ਤੱਕ ਸ਼ੁਰੂ ਹੋ ਕੇ ਕਿੱਥੋਂ ਤੱਕ?
ਸੋਫਾ ਸ਼ੁਰੂ ਹੋ ਕੇ ਨੌ ਹਜ਼ਾਰ ਤੋਂ ਸ਼ੁਰੂ ਹੋ ਕੇ ਜੀ ਲੱਖ ਸਵਾ ਲੱਖ ਰੁਪਏ ਤੱਕ ਸੋਫਾ ਆਪਣਾ ਜਾਂਦਾ।
ਹੂੰ ਹਾਂ, ਆ ਜਾਓ ਆਪਾਂ ਹੁਣ ਰੇਟ ਦੱਸ ਦਈਏ ਥੋੜੇ, ਇੱਕ ਦੋ ਚੋ ਚੀਜ਼ਾਂ ਦੇ ਰੇਟ ਦੱਸੀ ਚੱਲੋ, ਵਿੱਚ ਕੀ ਗਾਰੰਟੀ ਕੀ ਰਹਿੰਦੀ ਹੈ ਸਾਰੇ ਚੀਜ਼ ਦੀ। ਮੰਨ ਲਓ ਹੂੰ
ਮੰਨ ਲਓ ਕਿ ਮੈਂ ਸੋਫਾ ਹੈ ਜੀ, ਉਹਦੇ ਦਬਣ ਦੀ ਆਪਣੀ ਪੂਰੀ ਗਾਰੰਟੀ ਰਹੂਗੀ। ਤੁਹਾਡੇ ਸੋਫੇ 'ਚ ਕੋਈ ਦਬਦਾ, ਗੱਦੀ ਦਬਦੀ, ਕੋਈ ਕੱਪੜਾ ਛਿਣ ਕੇ ਖਰਾਬ ਹੁੰਦਾ ਹੈ, ਉਹਦੀ ਆਪਣੀ ਗਾਰੰਟੀ ਹੈ ਸੋਫੇ ਦੀ।
ਵੀ ਦਾ ਹੂੰ ਤੇ ਜਦੋਂ ਆਪਾਂ ਇੱਥੋਂ ਭੇਜਾਂਗੇ, ਅਗਲੇ ਦੇ ਕੋਲੇ ਭੇਜਾਂਗੇ ਤੇ ਰਾਹ ਦੇ ਵਿੱਚ ਟੁੱਟ ਗਿਆ, ਉਹਦੀ ਵੀ ਜ਼ਿੰਮੇਵਾਰੀ ਤੁਹਾਡੀ ਹੋ, ਉਹਦੀ ਵੀ ਜ਼ਿੰਮੇਵਾਰੀ ਤੁਹਾਡੀ ਹੋ।
ਉਹਦੀ ਵੀ ਜ਼ਿੰਮੇਵਾਰੀ ਸਾਡੀ ਹੈ ਜੀ। ਕਿ ਸਾਡਾ ਆਪਦਾ ਆਪਦਾ ਟਰਾਂਸਪੋਰਟ ਜਾਊਗਾ, ਉਹ ਜ਼ਿੰਮੇਵਾਰੀ ਸਾਡੀ ਹੈ ਜੀ ਘਰ ਤੱਕ ਦੀ।
ਹੂੰ ਉਹਦੀ ਜ਼ਿੰਮੇਵਾਰੀ ਤੁਹਾਡੀ ਹੋ। ਕੋਈ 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 ਹੈ ਕੋਈ ਜਿਹੜਾ ਆਪਾਂ ਰੇਟ ਵਿੱਚ ਦੱਸ ਦਈਏ, ਇੰਟਰੋਡਿਊਸ ਕਰਾ ਦਈਏ ਵੀ ਯਾਰ ਇੰਨੇ ਦਾ?
ਹਾਂਜੀ ਹਾਂਜੀ ਕਿਵੇਂ ਆਹ ਸੋਫਾ ਪਿਆ ਜੀ, ਨਾਈਨ ਸੀਟਰ ਸੋਫਾ ਹੋ ਗਿਆ ਜੀ, ਤਿੰਨ ਬੰਦੇ ਇੱਧਰ ਤਿੰਨ ਉੱਧਰ ਜੀ, ਵੱਡੇ ਕੁਸ਼ਨ ਹੋ ਗਏ, ਵਿੱਚ ਹੀ ਟੇਬਲ, ਵਿੱਚ ਹੀ ਸ਼ੀਸ਼ਾ ਜੀ।
ਹਾਂਜੀ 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 ਹਾਂਜੀ।
ਉਨੱਤੀ ਹਜ਼ਾਰ ਰੁਪਏ ਸੈੱਟ ਆਪਣਾ,
ਇਹ ਉਨੱਤੀ ਹਜ਼ਾਰ ਰੁਪਏ ਦੇ ਵਿੱਚ ਪ੍ਰੀਤ ਆਹ ਸੋਫਾ ਮਿਲ ਜੂਗਾ, ਉਨੱਤੀ ਹਜ਼ਾਰ ਰੁਪਏ ਦੇ ਵਿੱਚ।
ਉਨੱਤੀ ਹਜ਼ਾਰ ਰੁਪਏ ਵਿੱਚ ਜੀ, ਪੱਕਾ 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 ਜੀ।
ਪੱਕਾ ਹੈ ਨਾ? ਪੁੱਛ ਲਾ, ਇਹ ਨਾ ਹੋਵੇ ਪਾਪਾ ਲੜੀ ਜਾਵੇ ਤੇਰਾ।
ਇਹ ਵੀ ਆਫਰ ਲਾਈ ਵੀ ਆ ਜੀ, ਬਸ ਵੀ ਉਨੱਤੀ ਹਜ਼ਾਰ ਰੁਪਏ ਸੋਫਾ ਮਿਲ ਜੂ ਆਪਣਾ ਇਹ।
ਠੀਕ ਆ। ਹੋ ਹੋਰ ਹੋਰ ਵੀ ਕੋਈ ਸੋਫੇ ਦਾ ਇਹ ਇਹਦਾ ਆ ਆਹਾ ਕਿਸੇ ਨੇ ਧਰਨਾ
ਕਿਵੇਂ ਆ ਆ ਗਈ ਜੀ, ਇਹ ਸੋਫਾ ਆਪਾਂ ਚੌਦਾਂ ਹਜ਼ਾਰ ਰੁਪਏ ਦੇ ਦਾਂਗੇ, ਵਿੱਚ ਹੀ ਟੇਬਲ, ਵਿੱਚ ਹੀ ਗਲਾਸ,
ਗਲਾਸ ਟੇਬਲ ਆ ਸੋਫਾ ਨਾਲ ਨਾਲ ਆ ਦੋ।
ਸੱਤ ਸੀਟਾਂ ਵਾਲਾ ਸੋਫਾ, ਦੋ ਪਫੀਆਂ, ਦੋ ਪਫੀਆਂ ਜੀ।
ਪੱਕੀ ਗੱਲ ਆ ਚੌਦਾਂ ਚ?
ਪੱਕੀ ਪੱਕੀ ਗੱਲ ਹੈ ਜੀ, ਗਾਰੰਟੀ ਉਨੀ ਹੋਈ ਹੈ ਜੀ, ਸਮਾਨ ਉਹੀ ਪਾਇਆ ਹੋਇਆ ਆਪਣਾ ਵੱਡੇ ਸੋਫੇ ਵਾਲਾ, ਗਾਰੰਟੀ ਦੀ ਵੀ ਉਨੀ ਹੋਈ ਹੈ।
ਤੇ ਇਹਦੀ ਗਾਰੰਟੀ ਦੇ ਦੋਗੇ? ਇਹ ਨਾ ਹੋਵੇ ਵੀ ਜਾਂਦਾ ਇਹ ਉਵੇਂ ਨਾ ਹੋਵੇ, ਹੂੰ ਵੀ ਇਹ ਨਾ ਹੋਵੇ ਵੀ ਇਹ ਉਹ ਜਾਂਦੇ ਹੋਏ ਸਿੱਧਾ ਜਿਹਾ ਹੀ ਹੋ ਜੇ।
ਨਹੀਂ ਨਹੀਂ ਬੈਠੇ ਜੀ ਫਿਰ ਆਪਾਂ
ਬਸ ਠੀਕ ਆ, ਮਤਲਬ ਮਾਨਵ ਬੈਠਾ।
ਬੈਠੇ ਜੀ ਇੱਥੇ ਬੈਠੇ।
ਫੈਕਟਰੀ ਬਹੁਤ ਵੱਡੀ ਆ ਵੈਸੇ, ਤੁਸੀਂ ਨਾ ਦੇਖੋਗੇ ਤਾਂ ਇੱਥੇ ਸਾਰਾ ਕੁਝ ਬਣਦਾ ਹੈ, ਇੱਥੇ ਹੀ ਬਣੀ ਜਾਂਦਾ।
ਆਹ ਸੋਫਾ ਆ ਗਿਆ ਜੀ ਆਪਣਾ ਸਪੈਸ਼ਲ ਹੈਡਰੈਸਟ ਵਾਲਾ, ਇਹ ਮਾਡਲ ਬਹੁਤ ਵਿਕਦਾ, ਕਿ ਪਿੱਛੇ ਹੈਡਰੈਸਟ ਲੱਗੇ, ਵੱਡੇ ਕੁਸ਼ਨ ਹੋ ਗਏ ਜੀ।
ਹਾਂ ਹੂੰ ਹੂੰ
ਇਹ ਸੋਫਾ ਸਾਰਾ ਸਤਾਈ ਹਜ਼ਾਰ ਰੁਪਏ ਦਾ,
ਸਤਾਈ ਹਜ਼ਾਰ ਰੁਪਏ ਦੇ ਵਿੱਚ ਸੋਫਾ ਆ ਆ ਨਾਲ ਹੋਣਗੇ ਆ ਦੋ, ਆਹ ਆ ਸਰਾਣੇ ਜੇ ਵੀ ਨਾਲ।
ਸਾਰਾ ਕੁਝ ਨਾਲ ਹੈ ਜੀ, ਵੱਡੇ ਸਰਾਣੇ ਨਾਲ ਨੇ। ਹਾਂਜੀ,
ਹਾਂ, ਸਰਾਣੇ ਜੇ ਨਾਲ ਕਿੰਨੇ ਦਾ?
ਸਤਾਈ ਹਜ਼ਾਰ ਰੁਪਏ ਦਾ ਸੋਫਾ।
ਸਤਾਈ ਹਜ਼ਾਰ ਰੁਪਏ ਦਾ ਪ੍ਰੀਤ ਸੋਫਾ ਹੈ। ਆ ਸੋਫਾ ਜੇ ਕੋਈ ਹੁਣ ਸਕਰੀਨਸ਼ਾਟ ਮਾਰ ਲੇ, ਕਿੰਨੇ ਚਿਰ ਤੱਕ ਸਤਾਈ ਹਜ਼ਾਰ ਦਾ ਹੀ ਰਹੂਗਾ?
ਜਦੋਂ ਤੱਕ ਬੰਦਾ ਸਾਡੇ ਕੋਲ ਲੈਣ, ਉਹ ਸਤਾਈ ਹਜ਼ਾਰ ਰੁਪਏ ਦਾ ਸੋਫਾ ਹੈ।
ਸਤਾਈ ਹਜ਼ਾਰ ਰੁਪਏ ਦਾ, ਠੀਕ ਆ। ਅਗਲਾ ਸਾਲ ਮਹਿੰਗਾਈ ਵੱਧ ਗਈ ਤਾਂ ਵੱਖਰਾ ਹੋ ਸਕਦਾ।
ਉਹ ਹਾਂ, ਜੋ ਰੇਟ ਵਧੂ ਉਦੋਂ ਵਧੂਗਾ, ਉਹ ਨਹੀਂ ਰੇਟ ਵੱਧਦਾ।
ਹਾਂ, ਉਹ ਨਹੀਂ ਰੇਟ ਵੀ ਆਏ।
ਪਿੱਛੋਂ ਜੋ ਪੈਟਰੋਲ ਦਾ ਰੇਟ ਵਧੂ ਉਦੋਂ ਰੇਟ ਵਧੂਗਾ, ਨਹੀਂ ਨਹੀਂ ਰੇਟ ਵੱਧਦਾ ਜੀ ਉਹਦਾ।
ਹਾਂ, ਰੇਟ ਨਹੀਂ ਵੱਧਦਾ। ਯਾਰ ਜਿਹੜੇ ਜਮਾ ਲੋ ਬਜਟ ਵਾਲੇ ਆ, ਜਿਵੇਂ ਆ ਆ ਆਹ ਇਹ ਜਿਹੜੇ ਮਤਲਬ ਘੱਟ ਤੋਂ ਘੱਟ ਪੈਸਿਆਂ 'ਚ ਆਪਾਂ ਦੇ ਸਕਦੇ ਹਾਂ।
ਹਾਂ, ਕਿਵੇਂ ਇਹ ਸੋਫਾ ਜੀ ਫਾਈਵ ਸਟਾਰ ਸੋਫਾ ਜੀ ਇਹ, ਵਿੱਚ ਹੀ ਟੇਬਲ ਆਹ ਇਹਦੇ ਨਾਲ ਦਾ ਟੇਬਲ ਪਿਆ ਜੀ।
ਅੱਛਾ,
ਆਪਾਂ ਬਾਰਾਂ ਹਜ਼ਾਰ ਰੁਪਏ ਵਿੱਚ ਹੀ ਸੋਫਾ, ਵਿੱਚ ਹੀ ਟੇਬਲ ਦੇ ਦਾਂਗੇ।
ਬਾਰਾਂ ਹਜ਼ਾਰ ਰੁਪਏ ਦੇ ਵਿੱਚ ਆਪਾਂ ਆਹ ਦੇ ਦਿਆਂਗੇ, ਆਹ ਦੇ ਦਿਆਂਗੇ, ਆਹ ਦੇ ਦਿਆਂਗੇ, ਇੱਕ ਦੇ ਦਿਆਂਗੇ ਟੇਬਲ,
ਆਹ ਦੇ ਦਾਂਗੇ, ਆਹ ਦੇ ਦਾਂਗੇ, ਆਹ ਦੇ ਦਿਆਂਗੇ, ਇੱਕ ਦੇ ਦਾਂਗੇ ਟੇਬਲ ਜੀ। ਸ਼ਹਿਰਾਂ 'ਚ ਬਾਰਾਂ ਬਾਰਾਂ ਹਜ਼ਾਰ ਦਾ ਇਕੱਲਾ ਸੋਫਾ ਵਿਕ ਰਿਹਾ ਜੀ ਬਿਨਾਂ ਟੇਬਲ ਤੋਂ।
ਤੇ ਬਾਰਾਂ ਹਜ਼ਾਰ ਰੁਪਏ ਦਾ ਇੰਨਾ ਸਮਾਨ ਮਿਲ ਜੂਗਾ।
ਇੰਨਾ ਸਮਾਨ ਮਿਲ ਜੂ ਜੀ, ਪੰਜ ਸੀਟਾਂ ਵਾਲਾ ਸੋਫਾ, ਇੱਕ ਟੇਬਲ ਜੀ।
ਯਾਰ ਨਹੀਂ, ਤੇਰੇ ਤੇਰੇ ਬਜਟ ਵੀ ਘੱਟ ਆ, ਤੇਰੀ ਗਾਰੰਟੀ ਵੀ ਹੈਗੀ ਆ, ਕੱਪੜਾ ਕੁੱਪੜਾ ਵਧੀਆ ਲੱਗਿਆ ਹੋਊਗਾ।
ਕੱਪੜਾ ਪੂਰਾ ਵਧੀਆ ਲੱਗਿਆ ਜੀ, ਡਬਲ ਸ਼ੇਡ ਕੱਪੜਾ ਲੱਗਿਆ, ਕਿ ਮਰਜ਼ੀ ਵਰਤੋ ਸੋਫੇ ਨੂੰ।
ਤੇ ਜੇ ਬਾਰਾਂ ਹਜ਼ਾਰ ਚ ਰੰਗ ਕੱਪੜੇ ਦੇ ਬਦਲ ਸਕਦੇ ਆ?
ਪੰਜਾਹ ਰੰਗ ਨਹੀਂ ਜੀ ਆਪਣੇ ਕੋਲ, ਕਿੰਨੇ ਮਰਜ਼ੀ ਰੰਗ ਬਦਲੋ ਤੁਸੀਂ।
ਪ੍ਰੀਤ, ਸੇਠਾਂ ਨੇ ਜਮਾਂ ਜਿਗਰਾ, ਲੋਹੇ ਦਾ ਜਿਗਰਾ ਕੱਢ ਲਿਆ। ਦੱਸ ਫਿਰ ਮਾਨੋ ਕਿ ਕੀ ਕੀ ਦੇਵੇਂਗਾ ਪੈਕੇਜ ਦੇ ਵਿੱਚ, ਕੀ ਕੀ ਦੇ ਰਿਹਾ?
ਇੱਕ ਤਾਂ ਆਪਾਂ ਦੇਵਾਂਗੇ ਬੈੱਡ ਜੀ ਪੂਰੇ ਕੁਸ਼ਨ ਵਾਲਾ, ਨਾਲ ਇਹਦੇ ਪੰਜ ਇੰਚੀ ਗੱਦਾ ਪੂਰਾ, ਪੰਜ ਸਾਲ ਦੀ ਗਰੰਟੀ ਵਾਲਾ ਗੱਦਾ, ਇੱਕ ਪਾਸੇ ਪੋਲਾ, ਇੱਕ ਪਾਸੇ ਹਾਲ ਗਰਮ ਠੰਡੇ ਵਾਲਾ।
ਆਹ ਬੈੱਡ ਹੋ ਗਿਆ। ਹਾਂ, ਠੀਕ ਆ। ਹੂੰ,
ਨਾਲ ਦਵਾਂਗੇ ਵਧੀਆ ਅਲਮਾਰੀ ਡਰੈਸਿੰਗ ਟੇਬਲ ਵਾਲੀ ਸੱਤ ਬਾਏ ਪੰਜ ਦੀ,
ਠੀਕ ਆ। ਹੂੰ, ਸੱਤ ਬਾਏ ਪੰਜ ਦੀ ਅਲਮਾਰੀ ਆ, ਅਲਮਾਰੀ ਪੂਰੀ ਡੀਪ ਆ।
ਪੂਰੀ ਡੀਪ ਅਲਮਾਰੀ ਹੈ ਜੀ,
ਹੂੰ,
ਕਿੰਨਾ ਮਰਜ਼ੀ ਸਮਾਨ ਰੱਖੋ ਅਲਮਾਰੀ 'ਚ।
ਪੂਰੀ ਸੋਹਣੀ ਅਲਮਾਰੀ ਆ, ਡੀਪ ਅਲਮਾਰੀ ਆ। ਤੇ ਗਾਰੰਟੀ ਗਰੰਟੀ ਇਹਦੀ ਹੈਗੀ ਆ ਕੋਈ ਫੁੱਲਣ ਫਾਲਣ ਦੀ?
ਗਰੰਟੀ ਹੈ ਜੀ, ਕੋਈ ਲੌਕ ਖਰਾਬ ਹੋਏ ਫੁੱਲ ਜਾਂ ਪੂਰੀ ਗਰੰਟੀ ਹੈ ਆਪਣੀ ਸਮਾਨ ਦੀ।
ਠੀਕ ਹੈ ਜੀ। ਹਾਂ,
ਇੱਕ ਆ ਸੈਵਨ ਸੀਟਰ ਸੋਫਾ ਦਵਾਂਗੇ ਜੀ, ਨਾਲ ਆ ਸੋਫਾ ਹੋ ਗਿਆ ਜੀ, ਟੇਬਲ ਹੋ ਗਿਆ, ਇਹ ਸ਼ੀਸ਼ਾ ਹੋ ਗਿਆ, ਦੋ ਪਫੀਆਂ ਹੋ ਗਈਆਂ ਜੀ।
ਇਹ ਹੋ ਗਿਆ। ਹਾਂ, ਹੂੰ, ਹੋ ਗਿਆ ਜੀ।
ਜਿਹੜਾ ਮਰਜ਼ੀ ਜੇ ਬੰਦਾ ਕੱਪੜਾ ਲਵਾ ਲੇ।
ਠੀਕ ਹੈ ਜੀ।
ਪੰਜਾਹ ਰੰਗ ਆਪਣੇ ਕੋਲ ਕੱਪੜੇ ਪਏ ਨੇ ਜੀ।
ਕਿੰਨੇ ਪੈਸਿਆਂ ਦਾ?
ਇਹ ਪੈਕੇਜ ਹੈਗਾ ਆਪਣਾ ਚਾਲੀ ਹਜ਼ਾਰ ਰੁਪਏ ਦਾ ਜੀ,
ਚਾਲੀ ਹਜ਼ਾਰ ਰੁਪਏ ਦੇ ਵਿੱਚ ਸਾਰਾ ਕੁਝ ਮਿਲੂਗਾ।
ਨਾਲ ਪ੍ਰੈਸ਼ਰ ਫ੍ਰੀ ਹੈ,
ਆ ਆ ਪ੍ਰੈਸ ਟੇਬਲ ਮਿਲੂਗਾ ਦੋ ਤਿੰਨ ਹਜ਼ਾਰ ਰੁਪਏ ਦਾ ਆ ਹੈਗਾ
ਨਾਲ ਪ੍ਰੈਸ਼ਰ ਫ੍ਰੀ ਹੈ ਜੀ ਆਪਣਾ।
ਪ੍ਰੈਸ ਟੇਬਲ ਆ, ਨਾਲ ਪ੍ਰੈਸ ਟੇਬਲ ਮਿਲੂਗਾ। ਮੰਨ ਲਓ ਆਹ ਪੈਕੇਜ ਆ ਇਹਨਾਂ ਦਾ। ਤੇ ਸਮਾ ਇੱਥੇ ਭੁੰਡੇ ਹੈਗੇ ਆ ਲੱਦਣ ਵਾਲੇ ਜਿਹੜੇ ਲੱਦ ਕੇ ਸਮਾਨ।
ਭੁੰਡੇ ਹੈਗੇ ਨੇ ਲੱਦਣ ਵਾਲੇ ਜੀ।
ਆਜੋ ਇਦੋਂ ਗਾਂਹ ਵੀ ਤੁਹਾਨੂੰ ਦਿਖਾਉਂਦੇ ਆ। ਬਹੁਤ ਬਜਟ ਵਾਲੀ ਦੁਕਾਨ ਆ, ਬਹੁਤ ਬਜਟ ਦੇ ਵਿੱਚ ਤੁਹਾਨੂੰ ਮਿਲਦੇ ਆ। ਮਤਲਬ ਯਾਰ ਦੁਨੀਆ ਭਰ ਦਾ ਡਿਜ਼ਾਈਨ ਆ ਜਿਹੜਾ ਇਹਨਾਂ ਕੋਲੇ ਬਣੀ ਜਾਂਦਾ, ਚਾਹੇ ਬਣਿਆ ਵਾ ਲੈ ਜਾਓ, ਚਾਹੇ ਤੁਸੀਂ ਭੇਜ ਦਿਓ, ਡਿਜ਼ਾਈਨ ਬਣਾ ਦੇਣਗੇ।
ਇੱਕ ਨਵਾਂ ਨਵਾਂ ਕਨਸੈਪਟ ਗੱਦੇ ਲੈ ਕੇ ਆਏ ਆ ਜੀ, ਫੋਲਡਿੰਗ ਗੱਦਾ।
ਹੂੰ,
ਕਿਵੇਂ ਲੋਕਾਂ ਨੂੰ ਦਿੱਕਤ ਆਉਂਦੀ ਹੈ ਗੱਦਾ ਚੱਕਣ ਦੀ, ਸਮਾਨ ਕੱਢਣਾ ਹੈ, ਇਹ
ਹਾਂ, ਬੀਬੀਆਂ ਭੈਣਾਂ ਫੇਰ ਨੋਟ ਕਰੋ ਸਿੱਟੀਆਂ ਨੂੰ। ਗੱਦਾ ਡਬਲ ਬੈੱਡ ਦਾ, ਵਿਚਾਲੇ ਲੱਗੇ ਵੇ ਆ ਇਹਦੇ ਕਬਜੇ, ਕਬਜੇ ਲੱਗੇ ਵੇ ਆ ਤੇ ਗੱਦਾ ਜਾਂਦਾ ਮੁੜ।
ਜਾਲੇ ਕਬਜੇ ਜੀ,
ਮੈਂ ਇਹ ਪਹਿਲੀ ਵਾਰ ਦੇਖ ਰਿਹਾ। ਚੱਕਣਾ ਬਹੁਤ ਔਖਾ ਨੇ, ਬੱਖੀਆਂ ਦੰਦਾ ਚੜਾ ਹੈ
ਕਿਵੇਂ ਮਰਜ਼ੀ ਗੱਦਾ ਪੋਲਾ, ਪੂਰਾ ਪੋਲਾ ਗੱਦਾ ਜੀ, ਕਿਵੇਂ ਮਰਜ਼ੀ ਦੱਬੋ, ਸੱਤ ਸਾਲ ਦੀ ਗੱਦੇ ਗਾਰੰਟੀ ਹੈ। ਐਨ ਆਰ ਆਈ ਵੀਰਾਂ ਵਾਸਤੇ ਪੋਲੇ ਗੱਦੇ ਮੰਗਦੇ ਨੇ, ਮਰਜ਼ੀ ਪੂਰਾ ਪੋਲਾ ਗੱਦਾ ਜੀ।
ਸੱਸ। ਹਾਂ, ਲੈ ਆਹ ਗੱਦਾ ਏ ਤੇ ਬੈੱਡ ਕੀ ਹਿਸਾਬ ਕਿਤਾਬ ਆ ਸਾਰੇ ਕਾਹੇ ਦਾ?
ਅਠਾਰਾਂ ਹਜ਼ਾਰ ਦਾ ਇਕੱਲਾ ਬੈੱਡ ਹੈ ਜੀ ਆਪਣਾ ਇਹ।
ਅਠਾਰਾਂ ਹਜ਼ਾਰ ਰੁਪਏ ਦਾ ਬੈੱਡ ਆ ਤੇ ਗੱਦਾ
ਗੱਦਾ ਅੱਠ ਹਜ਼ਾਰ ਰੁਪਏ ਦਾ,
ਅੱਠ ਹਜ਼ਾਰ ਦਾ, ਛੱਬੀ ਹਜ਼ਾਰ ਰੁਪਏ ਚ ਮਿਲ ਜੂਗਾ ਸਾਰਾ ਕੁਛ।
ਛੱਬੀ ਹਜ਼ਾਰ ਰੁਪਏ ਮਿਲ ਜੂ ਸਾਰਾ ਸਮਾਨ।
ਛੱਬੀ ਹਜ਼ਾਰ ਰੁਪਏ ਦਾ ਸਾਰਾ ਸੈੱਟ ਮਿਲ ਜੂ। ਕਿੰਨਾ ਕਿੰਨੇ ਦਾ? ਅਠਾਰਾਂ ਦਾ ਬੈੱਡ?
ਅਠਾਰਾਂ ਦਾ ਬੈੱਡ ਜੀ।
ਪੁੱਛ ਲਾ ਫੇਰ।
ਨਹੀਂ, ਅਠਾਰਾਂ ਬੈੱਡ ਨਾਲ ਮੂਹਰੇ ਆਹ ਚੀਜ਼ ਲੱਗੀ ਵੀ ਹੈ ਸਮਾਨ ਧਰਨ ਨੂੰ, ਆਹ ਚੀਜ਼ ਐਕਸਟਰਾ ਇਹ ਲੋ।
ਅਠਾਰਾਂ ਹਜ਼ਾਰ ਰੁਪਏ ਦਾ ਬੈੱਡ ਆ ਤੇ ਕਿੰਨਾ ਸਮਾਨ ਤਾਂ ਨਾਲ ਹੀ ਦੇਈ ਜਾਂਦਾ ਯਾਰ ਇਹ ਹੈ। ਅੱਠ ਹਜ਼ਾਰ ਰੁਪਏ ਦਾ ਗੱਦਾ
ਸਾਰਾ ਪੌਣੀ ਇੰਚੀ ਮੋਟਾ ਬੋਰਡ ਲੱਗਿਆ ਹੋਇਆ ਜੀ, ਪੂਰਾ ਵਧੀਆ ਗੱਦਾ ਮਿਲਿਆ ਲੱਗਿਆ ਹੋਇਆ।
ਤੇ ਕਿੰਨੇ ਸਾਲ ਦੀ ਗਾਰੰਟੀ ਗੱਦੇ ਦੀ?
ਪੰਜ ਸੱਤ ਸਾਲ ਦੀ ਗਰੰਟੀ ਗੱਦੇ ਦੀ।
ਆ ਜਾ ਕੋਈ ਹੋਰ ਵੀ ਬਜਟ ਜੇ ਵਾਲੀ ਇਹੋ ਜਿਹੀ ਚੀਜ਼ ਦਿਖਾ। ਇਹ ਤਕਰੀਬਨ ਸਾਰੇ ਇਸ ਬਜਟ 'ਚ ਕਿੰਨੇ ਬਜਟ ਤੋਂ ਕਿੰਨੇ ਬਜਟ ਤਾਈਂ ਤੇਰੇ ਕੋਲ ਬੈੱਡ ਆ?
ਬੈੱਡ ਹੈਗਾ ਆਪਣੇ ਕੋਲ ਦਸ ਹਜ਼ਾਰ ਤੋਂ ਸ਼ੁਰੂ ਹੋ ਕੇ ਜੀ ਵੀਹ ਹਜ਼ਾਰ ਤੱਕ ਬੈੱਡ ਆਪਣੇ ਕੋਲੇ।
ਹੂੰ ਮਾਨਵ, ਅਲਮਾਰੀਆਂ ਦਾ ਕੀ ਹਿਸਾਬ ਕਿਤਾਬ ਜੇ ਕੱਲੀ ਅਲਮਾਰੀ ਲੈਣੀ ਆ?
ਕੱਲੀ ਅਲਮਾਰੀ ਭੱਠੀ ਮੇਡ ਅਲਮਾਰੀ ਹੈ ਜੀ, ਸੱਤ ਬਾਈ ਛੇ ਦਾ ਸਾਈਜ਼ ਹੈ, ਇੱਕ ਕੁਇੰਟਲ ਤੀਹ ਕਿਲੋ ਭਾਰ ਹੈ ਅਲਮਾਰੀ ਦਾ।
ਹਾਂ ਹਾਂ ਅੱਛਾ
ਹਿੱਲੇ ਤੋਂ ਹਿਲਦੀ ਨਹੀਂ ਅਲਮਾਰੀ, ਟਾਇਰ ਲੱਗੇ ਹੋਏ ਨੇ।
ਅੱਛਾ, ਟਾਇਰ ਲੱਗਦੇ ਆ ਗਾਂਹ ਪਿਛਾਂਹ ਕਰਨ ਨੂੰ, ਐਂ ਗਾਂਹ ਪਿਛਾਂਹ ਕਰਨੀ ਆ।
ਹਾਂ,
ਸੋਹਣੀ ਦੇਖ ਕਿੰਨੀ ਅਲਮਾਰੀ ਇਹ। ਹਾਂ, ਮਜ਼ਬੂਤ ਆ, ਖੜਕਦੀ ਨਹੀਂ।
ਡਬਲ ਸ਼ੀਸ਼ਾ ਜੀ ਅਲਮਾਰੀ ਦੇ, ਦੋਨੇ ਪਾਸੇ ਇੱਕੋ ਹੀ ਰੰਗ ਹੈ ਅੰਦਰ ਬਾਹਰ।
ਹੂੰ, ਅੰਦਰੋਂ ਵੀ ਸੋਹਣੀ ਆ। ਕੀ ਭਾਅ ਦੀ ਦੇਵੋਗੇ? ਕਿੰਨੇ ਕੀ ਕੋਈ ਰੇਟ ਕੀ ਆ?
ਇਹ ਅਲਮਾਰੀ ਦੇ ਦਾਂਗੇ ਬਾਈ ਹਜ਼ਾਰ ਰੁਪਏ ਦੀ ਜੀ।
ਬਾਈ ਹਜ਼ਾਰ ਰੁਪਏ ਦੀ ਅਲਮਾਰੀ ਮਿਲ ਜੂਗੀ।
ਇਹ ਅਲਮਾਰੀ
ਬਾਕੀ ਅਲਮਾਰੀ ਕਿੰਨੇ ਤੋਂ ਲੈ ਕੇ ਕਿੰਨੇ ਤੱਕ ਮਿਲ ਜਾਂਦੀ ਆ? ਕੀ ਰੇਟ ਤੋਂ ਲੈ ਕੇ ਕੀ ਰੇਟ?
ਅਲਮਾਰੀ ਸ਼ੁਰੂ ਹੋ ਜਾਂਦੀ ਹੈ ਜੀ ਆਪਣੀ ਅੱਠ ਹਜ਼ਾਰ ਰੁਪਏ ਤੋਂ ਲੈ ਕੇ ਬਾਈ ਤੇਈ ਹਜ਼ਾਰ ਰੁਪਏ ਤੱਕ ਅਲਮਾਰੀ ਆ।
ਹਾਂਜੀ, ਬਾਈ ਤੇਈ ਹਜ਼ਾਰ ਰੁਪਏ ਤੱਕ ਆ। ਬਾਈ ਤੇਈ ਵਾਲੀ ਤਾਂ ਮਤਲਬ ਸਿਰਾ।
ਸਿਰ ਹੈ। ਆਹ ਅਲਮਾਰੀ ਆ ਗਈ ਜੀ ਅੱਠ ਹਜ਼ਾਰ ਰੁਪਏ ਅਲਮਾਰੀ,
ਹਾਂਜੀ, ਠੀਕ ਹੈ ਜੀ। ਚੱਕੋ। ਫੁੱਲਣ ਦੀ ਕੋਈ ਹੋਰ ਪਾਟਣ ਦੀ ਕੋਈ ਜ਼ਿੰਮੇਵਾਰੀ ਹੈ?
ਗਾਰੰਟੀ ਹੈ ਜੀ, ਗਾਰੰਟੀ ਆਪਣੀ। ਸ਼ੀਸ਼ਾ ਲੱਗਿਆ ਹੋਇਆ ਅਲਮਾਰੀ ਤੇ,
ਸ਼ੀਸ਼ਾ ਲੱਗਿਆ ਹੋਇਆ ਆ। ਅਲਮਾਰੀਆਂ ਅਲਮਾਰੀਆਂ ਬਹੁਤ ਪਈਆਂ। ਜੇ ਕਿਸੇ ਨੇ ਜੇ ਕਿਸੇ ਨੇ ਨਾਪ ਦੇ ਕੇ ਵੱਡੀ ਛੋਟੀ ਕਰਾਉਣੀ ਹੋਵੇ ਮਾੜੀ ਮੋਟੀ?
ਬਹੁਤ ਪਿੱਛੇ ਹੈ। ਕਿੰਨੀ ਮਰਜ਼ੀ ਵੱਡੀ ਤਿਆਰ ਕਰਾ ਲੇ ਜੀ, ਚਾਹੇ ਪੂਰਾ ਕਮਰਾ ਨਾਪ ਦੇਵੇ, ਅਗਲਾ ਕਾਰੀਗਰ ਜਾਊ ਘਰੇ ਫਿੱਟ ਕਰੇ ਉਹਨਾਂ ਦੇ,
ਹਾਂ, ਠੀਕ ਆ। ਜਿੰਨੀ ਵੱਡੀ ਕਰਾਉਣੀ ਆ, ਜਿੰਨੀ ਛੋਟੀ ਕਰਾਉਣੀ ਆ, ਬੰਦਾ ਕਰਾ ਲੇ।
ਬੰਦਾ ਕਰਾ ਲੇ ਜੀ।
ਆ ਆ ਇਹਦੇ ਬਾਰੇ ਵੀ ਦੱਸ, ਆਹ ਕਾਹਦੀ ਆ? ਲੱਕੜ ਦੀ ਆ ਕਿ ਲੋਹੇ ਦੀ ਆ?
ਇਹ ਯੂਵੀ ਬੋਰਡ ਦੀ ਅਲਮਾਰੀ ਹੈ ਜੀ।
ਹਾਂ, ਦੇਖਣ ਨੂੰ ਚਮਕ ਜੀ ਬਾਹਲੀ ਐ ਚਾ ਨਾ।
ਲੋ, ਯੂਵੀ ਬੋਰਡ ਦੀ ਅਲਮਾਰੀ ਦੇਖੋ, ਅਲਮਾਰੀ ਬਣੀ ਵੀ
ਹੂੰ, ਲੈ ਹਾਂ
ਦੇਖੋ,
ਠੀਕ ਆ। ਕਰੀ ਪਰਦੇ ਪੁਰਦੇ ਘਰੇ ਉਹੋ ਜੇ ਨਾਲ ਦੇ ਲਾ ਕੇ, ਹਾਂ ਵਧੀਆ ਸੌਫਟ ਆ, ਨਾਲ ਖਿੱਚਣ ਵਾਲੇ ਆ।
ਪੂਰੀ ਵਧੀਆ ਅਲਮਾਰੀ ਬਣੀ ਵੀ ਹੈ ਜੀ।
ਹੂੰ, ਚੱਕੋ। ਆ ਜਾ, ਚੱਲ ਗਿਆ ਜਾ ਉਧਰਲੇ ਸੋਫੇ ਵੀ ਦਿਖਾਈਏ। ਬਹੁਤ ਵੱਡਾ ਸ਼ੋਰੂਮ ਆ ਪ੍ਰੀਤ। ਤੇ ਮਾਨਵ ਆ ਪਏ ਡਾਈਨਿੰਗ ਟੇਬਲ।
ਹਾਂਜੀ, ਇਹ ਡਾਈਨਿੰਗ ਟੇਬਲ, ਘਰੇ ਕੋਈ ਰਿਸ਼ਤੇਦਾਰ ਆਉਂਦਾ ਆਪਣਾ, ਛੇ ਬੰਦੇ ਹੁੰਦੇ ਨੇ, ਕਿ ਮਰਜ਼ੀ ਬਹਿ ਕੇ ਰੋਟੀ ਖਾਓ, ਵਧੀਆ ਚੀਜ਼ ਬਣੀ ਹੋਈ ਹੈ।
ਹਾਂ, ਆ ਆ ਨਿੱਕਾ ਯਾਰ ਲੈ ਆ ਚੌਂ ਵਾਲਾ।
ਲੋ, ਕੀ ਇਹ ਜਗ੍ਹਾ ਵੀ ਘੱਟ ਹੈ ਤੇ ਬੰਦੇ ਵੀ ਬੈਠਣੇ ਨੇ।
ਜਗ੍ਹਾ ਥੋੜੀ ਆ, ਡਾਈਨਿੰਗ ਟੇਬਲ ਵੀ ਲੱਗਣਾ ਜ਼ਰੂਰੀ ਆ, ਤੇ ਚਾਰ ਬੰਦਿਆਂ ਵਾਲਾ ਛੋਟਾ ਟੱਬਰ ਆ, ਛੋਟਾ ਟੱਬਰ ਆ, ਉਹਦੇ ਵਾਸਤੇ ਚਾਰ ਵਾਲਾ ਵੀ ਹੈਗਾ, ਉਦੋਂ ਵੱਡਾ ਹੈਗਾ ਉਹਦੇ ਲਈ ਛੇ ਵਾਲਾ ਵੀ ਹੈਗਾ, ਜੇ ਉਦੋਂ ਵੱਡਾ ਤਾਂ ਅੱਠਾਂ ਵਾਲਾ ਵੀ ਹੈਗਾ।
ਛੋਟਾ ਡੱਬਰ ਹੈ ਜੀ, ਛੇ ਵਾਲਾ ਵੀ ਹੈਗਾ ਜੀ, ਵੱਡਾ ਲੈਣਾ ਅੱਠ ਵਾਲਾ ਵੀ ਹੈਗਾ ਜੀ।
ਠੀਕ ਹੈ ਕਿ ਨਹੀਂ? ਡਾਈਨਿੰਗ ਟੇਬਲ ਹੈਗਾ। ਡਾਈਨਿੰਗ ਟੇਬਲ ਦੀ ਰੇਂਜ ਕਿੰਨੇ ਤੋਂ ਕਿੰਨੇ ਤੱਕ ਚਲੀ ਜਾਂਦੀ ਹੈ?
ਡਾਈਨਿੰਗ ਟੇਬਲ ਦੀ ਰੇਂਜ ਐ ਮੰਨ ਕੇ ਚਲੋ ਜੀ ਤੇਈ ਹਜ਼ਾਰ ਤੋਂ ਲੈ ਕੇ ਚਾਲੀ ਹਜ਼ਾਰ ਤੱਕ ਰੇਂਜ ਚਲੀ ਜਾਂਦੀ ਹੈ ਡਾਈਨਿੰਗ ਟੇਬਲ ਦੀ।
ਡਾਈਨਿੰਗ ਟੇਬਲ ਦੀ ਰੇਂਜ ਤੇਈ ਤੋਂ ਚਾਲੀ ਤੇ ਚਲੀ ਜਾਂਦੀ। ਤੇ ਇੱਥੇ ਸੋਫੇ ਯਾਰ ਮੈਨੂੰ ਤੇਰੇ ਮਹਿੰਗੇ ਲੱਗਦੇ ਆ ਜਿਹੜੇ ਇੱਧਰ ਪਏ ਆ।
ਇਹ ਮਹਾਰਾਜਾ ਸਟਾਈਲ ਸੋਫੇ ਆ ਗਏ ਜੀ।
ਹਾਂ
ਕਿਵੇਂ ਅੱਜ ਕੱਲ੍ਹ ਲੋਕ ਵਧੀਆ ਚੰਗੇ ਕੋਠੇ ਸੋਫਾ ਲਾਉਣਾ ਹੈ, ਉਹ ਚੀਜ਼ ਬਣੀ ਵੀ ਹੈ।
ਹੂੰ ਆ ਉਹ ਬਣੀ ਵੀ ਆ। ਇਹ ਇਹ ਜਿਹੜੇ ਆਹ ਮਹਾਰਾਜਾ ਸਟਾਈਲ ਆ, ਇਹ ਦੋ ਤਰ੍ਹਾਂ ਦੇ ਚ ਆਉਂਦੇ ਆ, ਇੱਕ ਫਾਈਬਰ ਚ ਆਉਂਦੇ ਆ, ਇੱਕ ਲੱਕੜ ਚ ਆਉਂਦੇ ਆ। ਇਹ ਕਿਹੜੇ ਫਾਈਬਰ ਵਾਲੇ ਆ?
ਇਹ ਫਾਈਬਰ ਵਾਲੇ ਬਣੇ ਹੋਏ ਨੇ ਜੀ।
ਇਹ ਫਾਈਬਰ ਵਾਲੇ ਆ।
ਬਹੁਤ ਵਧੀਆ ਸੋਫਾ ਹੈ, ਸਾਰੀ ਐਚ ਆਰ ਚਾਲੀ ਦੀ ਗੱਦੀ ਪਈ ਵੀ ਆਪਣੀ, ਪੂਰੀ ਗਰੰਟੀ ਹੈ ਸੋਫੇ ਦੀ।
ਹੂੰ ਹੂੰ
ਬੰਦਾ ਬਹਿ ਕੇ ਦੇਖੇ ਫੇਰ ਉਹ ਕਰਕੇ ਜਾਵੇ ਸੋਫੇ ਦੀ।
ਪੂ ਪੂਰੇ ਮਜ਼ਬੂਤ ਆ, ਟੁੱਟਣ ਟੱਟਣ ਵਾਲੀ ਤਾਂ ਇਹਨਾਂ 'ਚ ਕੋਈ ਚੀਜ਼ ਹੀ ਹੈ ਨਹੀਂ, ਚੀਜ਼ ਹੀ ਹੈ ਨਹੀਂ ਗੀ।
ਉਹ ਨਹੀਂ ਕੋਈ ਹੈ ਹੀ ਨਹੀਂ ਜੀ।
ਠੀਕ ਆ ਕਿ ਨਹੀਂ? ਤੇ ਇਹ ਇਹ ਬਣ ਵੀ ਬਜਟ 'ਚ ਜਾਂਦੇ ਆ ਹਨਾ, ਜਿਹੜੇ ਲੱਕੜ ਨਾਲੋਂ ਇਹ ਬਜਟ 'ਚ ਹੋ ਜਾਂਦੇ ਆ, ਪਰ ਲੱਕੜ ਵਰਗੇ ਹੀ ਹੁੰਦੇ ਆ ਦੇਖਣ ਨੂੰ।
ਬਣ ਵੀ ਬਜਟ ਜਾਂਦੇ ਨੇ ਜੀ, ਬਜਟ 'ਚ ਬਣ ਜਾਂਦੇ ਨੇ, ਲੱਕੜ ਵਰਗੇ ਹੀ ਹੁੰਦੇ ਨੇ ਜੀ, ਕੋਈ ਫਰਕ ਨਹੀਂ ਦੱਸ ਸਕਦਾ ਇਹ 'ਚ।
ਤੇ ਇਧਰਲੇ ਪਾਸੇ ਯਾਰ ਆਹ ਸੋਫਾ ਬਾਹਲਾ ਸੋਹਣਾ ਪਿਆ ਮਾਨਵ, ਆਹ ਆਹਾ ਸੋਫਾ। ਮੈਂ ਮੈਂ ਕਿਹਾ ਮੈਨੂੰ ਐਂ ਲੱਗਦਾ ਮਾਨਵ ਵੀ ਤੇਰੇ ਏਰੀਏ ਦੇ ਬੰਦਿਆਂ ਨੂੰ ਸ਼ਾਇਦ ਐਂ ਲੱਗਦਾ ਹੋਣਾ ਵੀ ਆਹ ਚੀਜ਼ਾਂ ਯਾਰ ਇੱਥੇ ਹੋਣੀਆਂ ਹੀ ਨਹੀਂ।
ਬਹੁਤ ਨੂੰ ਲੱਗਦਾ ਇੱਥੇ ਹੈ ਨਹੀਂ ਜੀ, ਪਰ ਆਪਣੇ ਕੋਲ ਇਹੋ ਜਿਹੀ ਵੈਰਾਈਟੀ ਹੈ, ਵੱਡੇ ਵੱਡੇ ਸ਼ੋਰੂਮ ਹੈ ਨਹੀਂ, ਬਰਨਾਲੇ, ਸੰਗਰੂਰ ਕਿਤੇ ਨਹੀਂ ਮਿਲਣੀ ਇਹੋ ਜਿਹੀ ਵੈਰਾਈਟੀ।
ਹਾਂ ਆਹ ਦੇਖ ਤਾਂ ਸਹੀ ਯਾਰ ਪ੍ਰੀਤ, ਆਹ ਉੱਪਰਲੇ ਪਾਸੇ ਵਾਲਾ ਸੋਫਾ, ਆਹ ਦੇਖ, ਆਹ ਉੱਪਰਲੇ ਪਾਸੇ ਵਾਲਾ ਸੋਫਾ ਲੈ ਬਈ, ਜਿਹਦੇ ਲੋਹੜੇ ਲਿਆਂਦੇ ਪਏ ਆ ਬਣਾਉਣ ਵਾਲੇ, ਮੜਿਆ ਪਿਆ ਯਾਰ ਸੋਫਾ, ਆਹ ਸੋਫਾ ਹੈਂ,
ਬਹਿ ਕੇ ਦੇਖੋ ਸੋਫੇ, ਪੂਰੀ ਫਾਈਬਰ ਪਾਈ ਵੀ ਹੈ, ਪੂਰਾ ਵਧੀਆ ਸੋਫਾ ਬਣਿਆ ਹੋਇਆ ਜੀ, ਨਵੇਂ ਸਟਾਈਲ ਦਾ ਸੋਫਾ ਹੈ।
ਤੇ ਆਹਾ ਆਹਾ ਸੋਫਾ ਆਹ ਦੇਖ ਲੈ ਹੈਂ। ਕੋਈ ਇਹਨਾਂ ਚੋਂ ਰੇਟ ਰੂਟ ਕਿਸੇ ਦਾ ਦੱਸ ਸਕਦਾ?
ਰੇਟ ਦੱਸ ਦਾਂਗੇ, ਆਹ ਸੋਫਾ ਆਪਾਂ ਬੱਤੀ ਹਜ਼ਾਰ ਰੁਪਏ ਦੇ ਦਾਂਗੇ ਗਾਹਕ ਨੂੰ।
ਆਹ ਬੱਤੀ ਹਜ਼ਾਰ ਰੁਪਏ ਦਾ ਮਿਲ ਜੂ।
ਬੱਤੀ ਹਜ਼ਾਰ ਰੁਪਏ। ਗੋਲ ਟੇਬਲ ਹੈ ਜੀ, ਗੋਲ ਬੈਕ ਹੈ ਪਿੱਛੋਂ, ਗੋਲ ਪਫੀਆਂ ਬਣੀਆਂ ਹੋਈਆਂ ਨੇ, ਨਾਲ ਕੁਸ਼ਨ ਨੇ, ਉੱਪਰ ਸ਼ੀਸ਼ਾ ਹੋਊ ਇਹਦੇ।
ਹੂੰ ਹੂੰ ਇਹਦੇ ਉੱਤੇ ਸ਼ੀਸ਼ਾ ਲਾ ਕੇ ਦੇਵੋਗੇ, ਆਹ ਕੁਸ਼ਨ ਪਏ ਆ ਇਹਦੇ ਉੱਤੇ, ਆਹ ਬੈਕ ਬਣੀ ਹੋਈ ਆ, ਗਾਰੰਟੀ ਇਹਦੀ ਵੀ ਉਨੇ ਚਿਰ ਦੀ ਹੋਈ ਆ ਵੀ।
ਗਾਰੰਟੀ ਓਨੀ ਹੈ ਜੀ, ਫੇਰ ਮਰਜੀ ਗਿੱਲਾ ਕੱਪੜਾ ਮਾਰੋ ਸਾਫ਼ ਹੈ, ਪੂਰਾ ਮਹਿੰਗਾ ਕੱਪੜਾ ਲੱਗਿਆ ਹੋਇਆ ਸੋਫੇ ਨੂੰ।
ਤੇ ਇਹਦਾ ਕਲਰ ਬਦਲ ਦਿਓਗੇ?
ਕਲਰ ਕਿੰਨੇ ਮਰਜੀ ਕਲਰ ਲਵਾ ਲਓ ਜੀ।
ਤੇ ਇਹਦਾ ਵੀ ਕਲਰ ਬਦਲਿਆ ਜਾਊਗਾ?
ਹਾਂ, ਤੁਹਾਡੇ ਕੋਈ ਘਰ ਦੀ ਪਰਦੇ ਦੀ ਮੈਚਿੰਗ ਹੈ, ਕੋਈ ਫਰਸ਼ ਦੀ ਮੈਚਿੰਗ ਹੈ, ਕੋਈ ਪੇਂਟਿੰਗ ਪੇਂਟ ਦੀ ਮੈਚਿੰਗ ਹੈ, ਉਹਦੇ ਨਾਲ ਦਾ ਕਲਰ ਬਣ ਜਾਣਾ, ਕਲਰ ਬਣ ਜਾਣਾ।
ਹੂੰ ਉਹਦੇ ਨਾਲ ਦਾ ਕਲਰ ਬਣ ਜਾਊਗਾ। ਤੇ ਬਾਊ ਜੀ ਪਹੁੰਚਦਾ ਫਿਰ ਪਹੁੰਚਦਾ ਕਿਵੇਂ ਕਰਾਂਗੇ ਆਪਾਂ?
ਪਹੁੰਚਦਾ ਸਰ, ਅਸੀਂ ਇਸ ਤਰ੍ਹਾਂ ਸਿਸਟਮ ਆਉਂਦਾ ਜੀ, ਕਿਹੜਾ ਬੰਦਾ ਸਾਡੇ ਕੋਲ ਲੋਕਲ ਬੰਦਾ ਆ ਗਿਆ ਜਾਂ ਕਿਲੋਮੀਟਰ ਦਾ ਬੰਦਾ ਆ ਗਿਆ ਜੀ, ਉਹਨੂੰ ਕਿਰਾਇਆ ਉਨੀ ਪੈ ਗਿਆ ਜੀ।
ਹਾਂਜੀ ਹਾਂਜੀ
ਜਿਵੇਂ ਸ਼ਹਿਰਾਂ 'ਚ ਕੰਮ ਚੱਲਦਾ, ਸਾਰੇ ਪੰਜਾਬ 'ਚ ਪਹੁੰਚ ਫਰੀ ਆ।
ਹਾਂਜੀ
ਕਿਹੜਾ ਬੰਦਾ ਅਨੰਦਪੁਰ ਸਾਹਿਬ ਤੋਂ ਆ ਗਿਆ ਜੀ, ਉਹਨੂੰ ਕੰਮ ਉੱਥੇ ਵਗ ਗਿਆ ਜੀ।
ਜੀ
ਅਸੀਂ ਸਿਸਟਮ ਇਹ ਬਣਾਇਆ ਜੀ, ਪਹੁੰਚ ਨਹੀਂ ਵਿੱਚ ਕਰਦੇ ਅਸੀਂ ਜੀ।
ਜੀ
ਜ਼ਿਆਦਾ ਕਿਰਾਏ ਤੇ ਤੁਹਾਡਾ ਟੈਂਪੂ ਕਰ ਦਾਂਗੇ ਅਸੀਂ ਜੀ। ਜਿਹੜਾ ਕੋਈ ਫਰਕ ਕੀ ਪਊ ਜੀ, ਕਿਹੜਾ ਲੋਕਲ ਬੰਦਾ ਆ ਗਿਆ ਜੀ, ਉਹਨੂੰ ਵੀ ਉਹੀ ਰੇਟ ਵਗ ਗਿਆ ਜੀ, ਅਨੰਦਪੁਰ ਸਾਹਿਬ ਨੂੰ ਉਹੀ ਰੇਟ ਵਗ ਗਿਆ ਜੀ।
ਜੀ ਜੀ
ਕਿਹੜਾ ਬੰਦਾ ਅੰਮ੍ਰਿਤਸਰ ਤੋਂ ਆ ਗਿਆ ਸਾਡੇ ਕੋਲੇ ਜੀ, ਉਹਨੂੰ ਕੰਮ ਉੱਥੇ ਵਗ ਗਿਆ ਜੀ।
ਹੂੰ
ਜ਼ਿੰਮੇਵਾਰੀ ਸਾਡੀ ਹੋਊ, ਘਰ ਦੇ ਅਗਲੇ ਘਰ ਦੇ ਸਮਾਨ ਪਹੁੰਚਣ ਤੱਕ ਦੀ
ਘਰ ਦਾ ਜ਼ਿੰਮੇਵਾਰੀ ਸਾਡੀ ਹੋਊ ਜੀ, ਵਧੀਆ ਟੈਂਪੂ ਕਰਵਾ ਦਿਆਂਗੇ,
ਮਤਲਬ ਘਰੇ ਸਾਬਤਾ ਪਹੁੰਚਣ ਦੀ ਜ਼ਿੰਮੇਵਾਰੀ ਤੁਹਾਡੀ ਹੋਊਗੀ, ਪਹੁੰਚ ਅਗਲੇ ਦੀ ਹੋਊ।
ਜ਼ਿੰਮੇਵਾਰੀ ਸਾਡੀ ਹੋਊ, ਪਹੁੰਚ ਅਗਲੇ ਦੀ ਹੋਊ ਜੀ,
ਪਹੁੰਚ ਅਗਲੇ ਦੀ ਹੋਊ ਜੀ, ਜਾਇਜ਼ ਕਿਰਾਇਆ ਕਰਵਾ ਦਾਂਗੇ ਅਗਲੇ ਦਾ ਜੀ।
ਠੀਕ ਹੈ, ਤੇ ਜਾਇਜ਼ ਕਿਰਾਇਆ ਹੋਊ।
ਜਾਇਜ਼ ਕਿਰਾਇਆ ਹੋਊ ਜੀ।
ਹਾਂਜੀ ਹਾਂਜੀ।
ਸਹੀ ਹੈ ਜੀ, ਸਹੀ।
ਪੁਰਾਣੇ ਗੱਦੇ ਨਾਲ ਲਾ ਕੇ ਕੋਈ ਝਰੀਟ ਤੋਂ ਸਾਰਾ ਲੈਮੀਨੇਸ਼ਨ ਕਰਕੇ ਸਮਾਨ ਜਾਊ ਅਗਲੇ ਦੇ ਘਰੇ, ਕੋਈ ਦਿੱਕਤ ਨਹੀਂ ਆਊਗੀ।
ਹੂੰ ਠੀਕ ਹੈ ਜੀ, ਠੀਕ ਆ।
ਤੇ ਗੱਲ ਸੁਣ ਲਓ ਸੱਜਣੋ, ਪਹਿਲੀ ਤਾਂ ਗੱਲ ਇਹ ਆ ਵੀ ਜਿੰਨਾ ਇੱਥੇ ਸਮਾਨ ਪਿਆ, ਕੁਆਲਿਟੀ ਦਾ ਪਿਆ, ਬਣਦਾ, ਕਿਉਂਕਿ ਇੱਥੇ ਬਣਦਾ, ਫੈਕਟਰੀ ਆ ਇਹ। ਤੇ ਇੱਥੋਂ ਲੋਕ ਪਟਿਆਲੇ ਦੇ, ਖੰਨੇ ਦੇ, ਚੰਡੀਗੜ੍ਹ ਦੇ ਫਾਇਦਾ ਚੱਕੀ ਜਾਂਦੇ ਆ, ਤੇ ਨੇੜੇ ਤੇੜੇ ਦੇ ਲੋਕਾਂ ਨੂੰ ਕਈ ਵਾਰੀ ਪਤਾ ਨਹੀਂ ਹੁੰਦਾ, ਉਹ ਹੋਰ ਕਿਤੇ ਤੁਰੇ ਫਿਰਦੇ ਹੁੰਦੇ ਆ। ਕਈ ਵਾਰੀ ਤਾਂ ਇੱਥੋਂ ਤੱਕ ਵੀ ਹੋ ਸਕਦਾ ਵੀ ਹੋ ਸਕਦਾ ਵੀ ਪਟਿਆਲਿਓਂ ਸਮਾਨ ਇਹਨਾਂ ਦਾ ਬਣਿਆ ਹੋਇਆ ਲੋਕ ਖਰੀਦ ਕੇ ਇੱਥੇ ਲਿਆਉਂਦੇ ਹੋਣ। ਤਾਂ ਉਹ ਸੱਜਣਾ ਵਾਸਤੇ ਜਾਣਕਾਰੀ ਆ ਵੀ ਤੁਹਾਡੇ ਘਰ ਦੀ ਫੈਕਟਰੀ ਆ, ਤੁਹਾਡੇ ਨੇੜੇ ਆ, ਸ਼ੇਰਪੁਰੇ ਦੇ ਵਿੱਚ ਆ, ਥਾਣਾ ਸ਼ੇਰਪੁਰਾ, ਇਹ ਧੂਰੀ ਦੇ ਇਲਾਕੇ ਦਾ ਸ਼ਹਿਰ ਆ ਸੱਜਣੋ। ਕੋਈ ਵੀ ਸੱਜਣ ਆਵੇ ਬਾਊ ਹੁਣਾਂ ਕੋਲੇ, ਸਾਰੇ ਸੱਤੇ ਦੇ ਸੱਤ ਦਿਨ ਖੁੱਲੀ ਆ ਜੀ,
ਖੁੱਲੀ ਹੈ ਸੱਤੇ।
ਹਾਂਜੀ ਹਾਂਜੀ ਹਾਂਜੀ,
ਸੱਤੇ ਦੇ ਸੱਤ ਦਿਨ ਫੈਕਟਰੀ ਖੁੱਲੀ ਆ। ਫੋਨ ਕਰੋ, ਜਿਹੜੀ ਚੀਜ਼ ਚਾਹੀਦੀ ਆ ਤੁਸੀਂ ਲੈ ਲਓ। ਜੇ ਤੁਸੀਂ ਦੂਰ ਨੇੜੇ ਬੈਠੇ ਆ ਤੇ ਬਾਊ ਜੀ ਹੁਣਾਂ ਨੂੰ ਫੋਨ ਕਰਕੇ ਵੀ ਸਿਲੈਕਟ ਕਰ।
ਫੋਨ ਕਰਕੇ ਦੋ ਹਜ਼ਾਰ ਰੁਪਏ ਦੇ ਕੇ ਬੁਕਿੰਗ ਕਰਾਓ ਜੀ, ਤੁਹਾਡੇ ਘਰੇ ਸਮਾਨ ਪਹੁੰਚ ਜੂਗਾ, ਬਾਕੀ ਪੇਮੈਂਟ ਉੱਥੇ ਦੇ ਦਿਓ।
ਹਾਂਜੀ, ਠੀਕ। ਦੋ ਹਜ਼ਾਰ ਰੁਪਈਆ ਕਰਕੇ ਇੱਕ ਬੁਕਿੰਗ ਕਰ ਲਓ। ਜੇ ਤੁਹਾਨੂੰ ਐਂ ਲੱਗੇ ਵੀ ਜੋ ਸੋਚਿਆ ਸੀ ਉਹ ਨਹੀਂ ਨਿਕਲਿਆ, ਬੇਸ਼ੱਕ ਵਾਪਸ ਕਰ ਦਿਓ।
ਸਮਾਨ ਵਾਪਸ ਕਰ ਦਿਓ।
ਨੇੜੇ ਤੇੜੇ ਬੰਦਿਆਂ ਵਾਸਤੇ ਬਜਾਜ ਫਾਈਨਾਂਸ ਦਾ ਸਾਡੇ ਕੋਲ ਬਹੁਤ ਵਧੀਆ ਵਧੀਆ ਆਪਸ਼ਨ ਹੈ।
ਹਾਂਜੀ ਹਾਂ, ਬਜਾਏ ਥੋੜੇ ਜਿਹੇ ਪੈਸੇ ਦਿਓ, ਫਰਨੀਚਰ ਲੈ ਜਾਓ, ਹਨਾ?
ਥੋੜੇ ਪੈਸੇ ਦਿਓ, ਫਰਨੀਚਰ ਲੈ ਜਾਓ ਜੀ।
ਹਾਂ, ਫਰਨੀਚਰ ਲੈ ਜਾਓ, ਬਾਕੀ ਦੀਆਂ ਕਿਸ਼ਤਾਂ ਬਜਾਜ ਫਾਈਨਾਂਸ ਨੂੰ ਭਰੀ ਜਾਣਗੇ, ਉਹ ਤੁਹਾਡੀ ਕਾਰਵਾਈ ਆਪੇ ਕਰ ਦੇਣਗੇ। ਜਿਉਂਦੇ ਰਹੋ।